ਪੰਥਕ ਭਾਵਨਾ ਵਾਲਾ ਦਾਦਾ। ਉਸ ਦੌਰ ਵਿੱਚ ਜਿਹੜੇ ਘਰ ਪੰਜਾਬ ਪੁਲਿਸ ਦੇ ਕਹਿਰ ਦੇ ਚੱਕਰ ਵਿੱਚ ਆ ਜਾਂਦੇ ਸਨ, ਉਹਨਾਂ ਦਾ ਜੀਵਨ ਦੂਭਰ ਹੋ ਜਾਂਦਾ ਸੀ। ਹਰ ਵਕਤ ਹਕੂਮਤੀ ਧਾੜਾਂ ਦਾ ਡਰ ਤੇ ਫਿਰ ਬੰਦਿਆਂ ਨੂੰ ਥਾਣੇ ਵਿੱਚ ਪੇਸ਼ ਕਰਨ ਅਤੇ ਛੁਡਾਉਣ ਦਾ ਚੱਕਰ, ਰਿਸ਼ਵਤਾਂ ਦਾ ਸਿਲਸਿਲਾ, ਪੁਲਿਸ ਵੱਲੋਂ ਘਰ ਦੇ ਮਾਲ ਅਸਬਾਬ ਦਾ ਨੁਕਸਾਨ। ਉਹ ਪਰਿਵਾਰ ਤਾਂ ਕੀ, ਉਸ ਦੇ ਨੇੜਲੇ ਰਿਸ਼ਤੇਦਾਰਾਂ ਅਤੇ ਦੋਸਤਾਂ ਨੂੰ ਵੀ ਇਸ ਦਾ ਸੇਕ ਪਹੁੰਚਦਾ ਸੀ। ਲੋਕ ਉਸ ਘਰ ਤੋਂ ਦੂਰੀ ਰੱਖਣ ਲੱਗ ਪੈਂਦੇ ਸਨ। ਜਿਸ ਪਰਿਵਾਰ ਵਿੱਚੋਂ ਕੋਈ ਨੌਜਵਾਨ ਭਗੌੜਾ ਹੋ ਜਾਵੇ, ਉਹਨਾਂ ਲਈ ਘਰ-ਬਾਰ ਉਜਾੜ ਹੋਣ ਵਾਂਗ ਹੀ ਹੋ ਜਾਂਦਾ ਸੀ। ਘਰ ਦੇ ਜੀਆਂ ਨੂੰ ਦਰ-ਦਰ ਦੀਆਂ ਭਟਕਣਾਂ, ਥਾਣੇ, ਕਚਹਿਰੀਆਂ ਅਤੇ ਜੇਲ੍ਹਾਂ ਦਾ ਚੱਕਰ। ਭਗੌੜੇ ਹੋਏ ਸਿੰਘਾਂ ਨੂੰ ਪੇਸ਼ ਕਰਨ ਲਈ ਅਕਸਰ ਪਰਿਵਾਰ 'ਤੇ ਬਹੁਤ ਦਬਾਅ ਬਣਾਇਆ ਜਾਂਦਾ ਸੀ। ਘਰ ਦੇ ਜੀਆਂ ਨੂੰ ਫੜ ਕੇ ਲੈ ਜਾਂਦੇ ਸਨ। ਕਈ-ਕਈ ਦਿਨ ਉਹਨਾਂ ਦਾ ਪਤਾ ਨਾ ਲੱਗਣਾ, ਹਵਾਲਾਤ ਵਿੱਚ ਵੀ ਜ਼ਲਾਲਤ ਅਤੇ ਕੁੱਟਮਾਰ। ਇਹ ਸਭ ਕੁਝ ਪਰਿਵਾਰਾਂ ਦੇ ਜੀਵਨ ਨੂੰ ਬਹੁਤ ਕਠਿਨ ਕਰ ਦਿੰਦਾ ਸੀ। ਇਲਾਕੇ ਵਿੱਚ ਕੋਈ ਵੱਡੀ ਵਾਰਦਾਤ ਹੋਣ ਸਮੇਂ ਪੁਲਿਸ ਵਾਲੇ ਕਈ ਵਾਰ ਭਗੌੜੇ ਸਿੰਘਾਂ ਦੇ ਪਰਿਵਾਰਾਂ ਦੀਆਂ ਔਰਤਾਂ ਅਤੇ ਬੱਚਿਆਂ ਤੱਕ ਨੂੰ ਫੜ ਕੇ ਲੈ ਜਾਂਦੇ ਸਨ। ਫਿਰ ਪੰਚਾਇਤਾਂ ਅਤੇ ਲੈਣ-ਦੇਣ ਵਾਲੇ ਬੰਦਿਆਂ ਰਾਹੀਂ ਹੀ ਛੁਟਕਾਰਾ ਹੁੰਦਾ ਸੀ। ਇਹੋ ਜਿਹੇ ਦੁੱਖ ਝੱਲਣ ਵਾਲੇ ਇੱਕ ਪਰਿਵਾਰ ਦੇ ਬਜ਼ੁਰਗ ਦੀ ਦਾਸਤਾਨ ਇਸ ਤਰ੍ਹਾਂ ਹੈ। ਇੱਕ ਭਗੌੜੇ ਸਿੰਘ ਦਾ ਦਾਦਾ ਬੜਾ ਸਿਰੜੀ ਸਿੰਘ ਸੀ। ਪਰਿਵਾਰ ਦੇ ਹੋਰ ਸਭ ਜੀਅ ਆਸੇ-ਪਾਸੇ ਹੋ ਜਾਂਦੇ ਸਨ ਅਤੇ ਪੁੱਤ-ਪੋਤਿਆਂ ਨੂੰ ਬਚਾਉਣ ਲਈ ਬਜ਼ੁਰਗ ਨੇ ਸਦਾ ਹੀ ਆਪਣੇ ਆਪ ਨੂੰ ਪੇਸ਼ ਕਰ ਦੇਣਾ। ਕਈ ਵਾਰ ਉਹ ਆਪਣੇ ਆਪ ਥਾਣੇ ਚਲਾ ਜਾਂਦਾ ਸੀ ਤੇ ਉਹ ਉਸ ਨੂੰ ਕਈ-ਕਈ ਦਿਨ ਬਿਠਾਈ ਰੱਖਦੇ ਸਨ। ਕਈ ਵਾਰ ਉਹ ਕਈ-ਕਈ ਮਹੀਨੇ ਵੀ ਪੁਲਿਸ ਦੀ ਨਾਜਾਇਜ਼ ਹਿਰਾਸਤ ਵਿੱਚ ਕੱਟ ਆਉਂਦਾ ਸੀ। ਉੱਥੋਂ ਦੀ ਜ਼ਲਾਲਤ, ਤਸ਼ੱਦਦ ਤੇ ਬੇਕਾਨੂੰਨੀ ਉਹਦੇ ਅੰਦਰ ਸਮਾ ਚੁੱਕੀ ਸੀ। ਉਹ ਬੜੇ ਦ੍ਰਿੜ ਇਰਾਦੇ ਵਾਲਾ ਬਜ਼ੁਰਗ ਸੀ। ਸਭ ਕੁਝ ਨਿਮਰਤਾ ਵਿੱਚ ਹੀ ਜਰ ਲੈਂਦਾ ਸੀ। ਇੱਕ ਵਾਰ ਬਚਨੇ ਬੁੱਚੜ ਵਜੋਂ ਮਸ਼ਹੂਰ ਥਾਣੇਦਾਰ ਨੇ ਉਸ ਨੂੰ ਕਈ ਦਿਨ ਲਗਾਤਾਰ ਲਟਕਾਈ ਰੱਖਿਆ ਅਤੇ ਘੋਟਣੇ ਲਾਉਂਦਾ ਰਿਹਾ। ਇੱਕ ਵਾਰ ਇੱਕ ਥਾਣੇ ਵਿੱਚ ਨਵੇਂ ਆਈ ਪੀ ਐਸ ਅਫਸਰ ਨੇ ਉਸ ਨੂੰ ਬਹੁਤ ਜ਼ਲੀਲ ਕੀਤਾ। ਉਹਨੂੰ ਦੇਸ਼ ਦਾ ਗੱਦਾਰ ਅਤੇ ਪਾਕਿਸਤਾਨ ਦਾ ਏਜੰਟ ਦੱਸਿਆ। ਕਈ ਹਫ਼ਤੇ ਉਸ ਦੇ ਗਲ ਵਿੱਚ ਗੱਦਾਰ ਦੀ ਫੱਟੀ ਪਾਈ ਰੱਖੀ। ਸਾਰੇ ਥਾਣੇ ਦੀ ਸਫਾਈ ਕਰਵਾਉਂਦਾ ਰਿਹਾ ਅਤੇ ਖਾਣ ਨੂੰ ਬਹੁਤ ਥੋੜ੍ਹਾ ਦਿੱਤਾ। ਉਹ ਸਭ ਕੁਝ ਨੂੰ ਗੁਰੂ ਦਾ ਭਾਣਾ ਮੰਨ ਕੇ ਸਹਾਰ ਲੈਂਦਾ ਸੀ। ਜਦੋਂ ਉਸ ਨੂੰ ਆਪਣੇ ਪੋਤੇ ਨੂੰ ਫੜਾਉਣ ਬਾਰੇ ਕਹਿੰਦੇ ਤਾਂ ਉਹਦਾ ਇਹੋ ਜਵਾਬ ਹੁੰਦਾ ਸੀ, ਉਹਨੇ ਆਪਣੀ ਮਰਜ਼ੀ ਨਾਲ ਇਹ ਰਾਹ ਫੜਿਆ ਹੈ। ਅਸੀਂ ਉਸ ਨੂੰ ਕੁਝ ਨਹੀਂ ਕਹਿ ਸਕਦੇ, ਤੁਸੀਂ ਲੱਭ ਲਓ। ਉਹ ਛੇ ਫੁੱਟ ਉੱਚਾ, ਸਾਂਵਲਾ ਰੰਗ, ਚਿੱਟੇ ਦਾੜ੍ਹੇ ਤੇ ਸਖਤ ਸਰੀਰ ਦਾ ਮਾਲਕ ਸੀ। ਸਾਰੀ ਉਮਰ ਖੇਤਾਂ ਵਿੱਚ ਉਹਨੇ ਜੀ ਜਾਨ ਲਾ ਕੇ ਮਿਹਨਤ ਕੀਤੀ ਸੀ। ਉਹਨੇ ਕਦੀ ਵੀ ਆਪਣੇ ਪੋਤੇ ਨੂੰ ਉਲਾਂਭਾ ਨਹੀਂ ਦਿੱਤਾ ਕਿ ਕਿੱਥੇ ਫਸਾ ਦਿੱਤਾ।
ਬਸ ਇਹੋ ਕਿਹਾ ਕਿ ਸਭ ਕੁਝ ਭਾਣੇ ਵਿੱਚ ਹੀ ਹੈ, ਗੁਰੂ ਦੀ ਰਜ਼ਾ ਵਿੱਚ ਰਹੋ, ਇਹੋ ਹੀ ਸਭ ਤੋਂ ਵੱਡੀ ਗੱਲ ਹੈ। ਉਹ ਪੜ੍ਹਿਆ ਲਿਖਿਆ ਨਹੀਂ ਸੀ, ਸਿਰਫ ਜਪ ਨਿਸ਼ਾਨ ਦੀਆਂ ਪੰਜ ਪੌੜੀਆਂ, ਆਨੰਦ ਸਾਹਿਬ ਦੀ ਅਖੀਰਲੀ ਪੌੜੀ ਅਤੇ ਸੋਹਿਲੇ ਦਾ ਪਹਿਲਾ ਸ਼ਬਦ ਕੰਠ ਸੀ। ਸਾਰੀ ਉਮਰ ਉਸਨੇ ਇਸੇ ਤਰ੍ਹਾਂ ਹੀ ਖੁਸ਼ੀ ਨਾਲ ਲੰਘਾ ਦਿੱਤੀ। ਹਿਰਾਸਤ ਅਤੇ ਤਸ਼ੱਦਦ ਵਿੱਚ ਵੀ ਉਹ ਜ਼ਿਆਦਾ ਸਮਾਂ ਪੰਜ ਪੌੜੀਆਂ ਦਾ ਪਾਠ ਕਰਦਾ ਰਿਹਾ। ਉਹ ਇਸ ਤਰ੍ਹਾਂ ਦੀ ਅਵਸਥਾ ਵਿੱਚ ਚਲਿਆ ਜਾਂਦਾ ਕਿ ਦੁਨੀਆ ਹੀ ਤਿਆਗ ਦਿੰਦਾ, ਸਬਰ ਤੇ ਨਿਮਰਤਾ ਦੀ ਮੂਰਤ ਬਣ ਜਾਂਦਾ। ਨਾ ਘਰ ਅਤੇ ਨਾ ਹੀ ਥਾਣੇ ਵਿੱਚ ਉਸਨੇ ਰੋਟੀ ਲਈ ਫਰਮਾਇਸ਼ ਕੀਤੀ ਸੀ। ਜੋ ਮਿਲ ਜਾਂਦਾ ਉਸ ਦੇ ਨਾਲ ਹੀ ਸਬਰ ਕਰ ਲੈਂਦਾ ਸੀ। ਮੈਂ ਇਸ ਬਜ਼ੁਰਗ ਨੂੰ ਭਾਈ ਅਨੋਖ ਸਿੰਘ ਬੱਬਰ ਨਾਲ ਮਿਲਿਆ ਸੀ। ਇਹ ਗੱਲ ਸੰਨ ਉੱਨੀ ਸੌ ਸਤਾਸੀ ਦੀ ਹੈ। ਸ਼ਾਇਦ ਜਥੇਦਾਰ ਅਨੋਖ ਸਿੰਘ ਦੇ ਸ਼ਹੀਦ ਹੋਣ ਤੋਂ ਮਹੀਨਾ ਕੁ ਪਹਿਲਾਂ ਦੀ ਹੈ। ਮੈਂ ਉਹਨਾਂ ਨੂੰ ਕਰਤਾਰਪੁਰ ਨੇੜੇ ਕਿਸੇ ਪਿੰਡ ਵਿੱਚ ਮਿਲਿਆ ਸੀ ਤੇ ਦੁਪਹਿਰੇ ਤਿੰਨ ਚਾਰ ਘੰਟੇ ਉਹਨਾਂ ਨਾਲ ਰਿਹਾ ਸੀ। ਉਹਨਾਂ ਨੂੰ ਹਿਰਾਸਤ ਤੋਂ ਛੁਡਾਉਣ ਤੋਂ ਬਾਅਦ ਇਹ ਮੇਰੀ ਪਹਿਲੀ ਮੁਲਾਕਾਤ ਸੀ ਅਤੇ ਉਸ ਵਕਤ ਮੁੱਦਾ ਪੰਥਕ ਏਕਤਾ ਦਾ ਸੀ। ਪੰਥਕ ਧਿਰਾਂ ਦੀ ਕਾਰਗੁਜ਼ਾਰੀ ਵਿੱਚ ਕੁਝ ਕਮੀਆਂ ਆ ਰਹੀਆਂ ਸਨ, ਉਹਨਾਂ ਨੂੰ ਦੂਰ ਕਰਨ ਅਤੇ ਪੰਥਕ ਕਮੇਟੀ ਨੂੰ ਹੋਰ ਮਜ਼ਬੂਤ ਕਰਨ ਲਈ ਸਾਰੇ ਪੰਥ ਦੀ ਇੱਕ ਨੁਮਾਇੰਦਾ ਜਥੇਬੰਦੀ ਬਣਾਉਣ ਦੀ ਵਿਚਾਰ ਵਜੋਂ ਇਹ ਬੈਠਕ ਹੋ ਰਹੀ ਸੀ। ਇਸ ਬੈਠਕ ਦੀ ਲੜੀ ਵਿੱਚ ਹੀ ਸੰਨ ਉੱਨੀ ਸੌ ਅਠਾਸੀ ਵਿੱਚ ਦਰਬਾਰ ਸਾਹਿਬ ਉੱਪਰ ਦੂਜੇ ਹਮਲੇ ਮਗਰੋਂ ਪੰਥਕ ਕਮੇਟੀ ਦਾ ਪੁਨਰਗਠਨ ਕੀਤਾ ਗਿਆ ਅਤੇ ਚਾਰ ਜਥੇਬੰਦੀਆਂ ਵਿੱਚ ਏਕਤਾ ਹੋਈ। ਮੈਂ ਕਰਤਾਰਪੁਰ ਬੱਸ ਅੱਡੇ 'ਤੇ ਉਤਰਿਆ ਅਤੇ ਉੱਥੋਂ ਮੈਨੂੰ ਇੱਕ ਸਿੰਘ ਮੋਟਰਸਾਈਕਲ 'ਤੇ ਬਿਠਾ ਕੇ ਕੋਈ ਦਸ ਕੁ ਕਿਲੋਮੀਟਰ ਦੂਰ ਇੱਕ ਪਿੰਡ ਵਿੱਚ ਲੈ ਕੇ ਗਿਆ, ਜਿੱਥੇ ਜਥੇਦਾਰ ਅਨੋਖ ਸਿੰਘ ਠਹਿਰੇ ਹੋਏ ਸਨ। ਸਾਰੀ ਦੁਪਹਿਰ ਅਸੀਂ ਉੱਥੇ ਕੱਟੀ ਅਤੇ ਪੰਥਕ ਮਸਲਿਆਂ ਉੱਤੇ ਗੱਲਬਾਤ ਕੀਤੀ। ਪੁਲਿਸ ਹਿਰਾਸਤ ਵਿੱਚੋਂ ਬਾਹਰ ਆਉਣ ਮਗਰੋਂ ਭਾਈ ਅਨੋਖ ਸਿੰਘ ਹੋਰ ਵੀ ਜ਼ਿਆਦਾ ਗੰਭੀਰ ਅਤੇ ਸਹਿਜ ਅਵਸਥਾ ਵਿੱਚ ਆ ਗਏ ਸਨ। ਪੰਥ ਵਿੱਚ ਏਕਾ ਕਰਵਾਉਣਾ ਉਹਨਾਂ ਲਈ ਬਹੁਤ ਅਹਿਮ ਸੀ। ਇਸ ਦੌਰਾਨ ਉਹਨਾਂ ਨੇ ਇਸ ਬਜ਼ੁਰਗ ਨੂੰ ਬੁਲਾਉਣ ਲਈ ਇੱਕ ਸਿੰਘ ਵੀ ਭੇਜਿਆ। ਉਹ ਨਾਲ ਦੇ ਪਿੰਡ ਦਾ ਵਸਨੀਕ ਸੀ। ਉਹ ਬਜ਼ੁਰਗ ਸਾਨੂੰ ਮਿਲ ਕੇ ਬਹੁਤ ਖੁਸ਼ ਹੋਇਆ ਤੇ ਫਿਰ ਅਨੋਖ ਸਿੰਘ ਨੇ ਉਸ ਬਜ਼ੁਰਗ ਬਾਰੇ ਕਿਹਾ, ਇਹੋ ਜਿਹੇ ਬਜ਼ੁਰਗਾਂ ਦੇ ਸਿਰ 'ਤੇ ਹੀ ਅਸੀਂ ਤੁਰੇ ਫਿਰਦੇ ਹਾਂ। ਇਹ ਹਰ ਤਰ੍ਹਾਂ ਸਾਡੀ ਰੱਖਿਆ ਵੀ ਕਰਦੇ ਹਨ ਅਤੇ ਸਾਡੇ ਲਈ ਅਰਦਾਸ ਵੀ ਕਰਦੇ ਹਨ। ਇਹ ਬਚਨ ਸੁਣ ਕੇ ਉਸ ਬਜ਼ੁਰਗ ਦੀਆਂ ਅੱਖਾਂ ਨਮ ਹੋ ਗਈਆਂ ਤੇ ਉਹਦਾ ਸਰੀਰ ਇੱਕ ਉੱਚੇ ਜਜ਼ਬੇ ਵਿੱਚ ਕੰਬਣ ਲੱਗ ਪਿਆ ਅਤੇ ਖੜ੍ਹਾ ਹੋ ਗਿਆ। ਉਸ ਨੂੰ ਲੱਗਿਆ ਕਿ ਜਥੇਦਾਰ ਨੇ ਉਸ ਬਾਰੇ ਇਹ ਬਹੁਤ ਵੱਡੀ ਗੱਲ ਕਹਿ ਦਿੱਤੀ। ਉਹਨੇ ਕੰਬਦੇ ਸ਼ਬਦਾਂ ਨਾਲ ਕਿਹਾ, ਨਹੀਂ ਭਾਈ ਸਾਹਿਬ, ਅਸੀਂ ਤੁਹਾਡੇ ਵਰਗੇ ਸਿੰਘਾਂ ਦੇ ਕਾਰਨ ਹੀ ਸਿਰ ਉੱਚਾ ਕਰਕੇ ਤੁਰੇ ਫਿਰਦੇ ਹਾਂ।
ਇਹ ਆਖ ਕੇ ਉਹ ਬੈਠ ਗਿਆ। ਭਾਈ ਅਨੋਖ ਸਿੰਘ ਦੇ ਸ਼ਬਦ ਅਤੇ ਉਸ ਬਜ਼ੁਰਗ ਦਾ ਜਵਾਬ ਦੋਵੇਂ ਸੱਚੇ ਸਨ। ਫਿਰ ਸਾਨੂੰ ਆਪਣੀ ਹਿਰਾਸਤ ਦੀ ਦਾਸਤਾਂ ਸੁਣਾਈ, ਜਿਸ ਵਿੱਚ ਕੁਝ ਕੁ ਮੈਨੂੰ ਯਾਦ ਰਿਹਾ ਜੋ ਮੈਂ ਉੱਪਰ ਬਿਆਨ ਕੀਤਾ ਹੈ। ਸ਼ਾਮ ਨੂੰ ਉਹਨਾਂ ਤੋਂ ਵਿਦਾ ਲਈ ਅਤੇ ਵਾਪਸ ਲੁਧਿਆਣੇ ਆ ਗਿਆ। ਹੁਣ ਸੋਚਦਾ ਹਾਂ ਕਿ ਇਹੋ ਜਿਹੇ ਸਿੰਘਾਂ ਦੀ ਦੇਣ ਅਸੀਂ ਦੇ ਨਹੀਂ ਸਕਦੇ। ਪੰਥ ਵਿੱਚ ਇਹੋ ਜਿਹੇ ਹਜ਼ਾਰਾਂ ਘਰ ਅਤੇ ਹਜ਼ਾਰਾਂ ਹੀ ਇਹੋ ਜਿਹੇ ਬਜ਼ੁਰਗ ਹੋਣਗੇ ਜਿਨ੍ਹਾਂ ਦੀ ਘਾਲਣਾ ਅਤੇ ਤਪ ਤੇਜ ਨਾਲ ਅਸੀਂ ਸਿਰ ਉੱਚਾ ਕਰਕੇ ਜਿਉਂ ਰਹੇ ਹਾਂ। ਇਹਨਾਂ ਮਾਪਿਆਂ, ਬਜ਼ੁਰਗਾਂ ਦੀ ਅਬੋਲ ਅਰਦਾਸ ਨੇ ਸਮੇਂ ਦੇ ਸ਼ਾਨਾਂ ਮੱਤੇ ਇਤਿਹਾਸ ਦੀ ਸਿਰਜਣਾ ਕੀਤੀ ਹੈ। ਮੈਂ ਸਦਾ ਹੀ ਇਸ ਪਵਿੱਤਰ ਅਰਦਾਸ ਦੀ ਸ਼ਾਨ ਨੂੰ ਮਹਿਸੂਸ ਕੀਤਾ ਹੈ, ਪਰ ਇੱਕ ਝੋਰਾ ਵੀ ਹੈ ਕਿ ਖਾੜਕੂ ਸੰਘਰਸ਼ ਤੋਂ ਬਾਅਦ ਸਿੱਖਾਂ ਤੋਂ ਉਸ ਤਰ੍ਹਾਂ ਅਰਦਾਸ ਨਹੀਂ ਹੋ ਰਹੀ। ਅਰਦਾਸ ਦੀ ਬਰਕਤ ਨਾਲ ਹੀ ਸਿੰਘ ਘਾਲਣਾ ਘਾਲਦੇ ਹਨ ਅਤੇ ਉਹ ਘਾਲਣਾ ਹੀ ਮੁੜ ਅਰਦਾਸ ਵਿੱਚ ਜੁੜਦੀ ਹੈ। ਇਸ ਤਰ੍ਹਾਂ ਹੀ ਮੁੜ-ਮੁੜ ਇਤਿਹਾਸ ਨਵਾਂ ਬਣਦਾ ਹੈ ਤੇ ਪੰਥ ਦਾ ਰਾਹ ਜੀਵੰਤ ਰਹਿੰਦਾ ਹੈ।